ਮੈਂ ਵੀ ਸ਼ਹਿਰੋਂ ਆ ਰਿਹਾ ਸੀ, ਮੇਰਾ ਸਕੂਟੀ ਇੱਧਰ ਨੂੰ ਮੁੜੀ ਆ, ਇਹ ਮੇਰੇ ਪਿੱਛੇ ਆ ਰਿਹਾ ਸੀ। ਬਹੁਤ ਓਵਰ ਸਪੀਡ ਆ ਰਿਹਾ ਸੀ ਔਰ ਇਹਦਾ ਮੋਟਰਸਾਈਕਲ ਇਹਦੇ ਕੋਲ ਕੰਟਰੋਲ ਨਹੀਂ ਹੋਇਆ, ਇਹਨੇ ਸਿੱਧਾ ਮੋਟਰਸਾਈਕਲ ਦੇ ਵਿੱਚ ਠੋਕ ਦਿੱਤਾ। ਉਹ ਮੁੰਡੇ ਇੱਧਰੋਂ ਜਾ ਰਹੇ, ਮੁੰਡਾ ਇੱਧਰੋਂ ਸਹਿਬਾਜ਼ ਸਿੰਘ। ਸਭ ਤੋਂ ਵੱਡਾ ਕਸੂਰ ਇਸੇ ਮੋਟਰਸਾਈਕਲ ਵਾਲੇ ਦਾ, ਬਸ ਇਹਨੇ ਬੁਲਟ ਵਾਲੇ ਮਾਰ ਉੱਥੋਂ ਵੱਜਿਆ, ਇੱਥੇ ਆਣ ਕੇ ਡਿੱਗਾ, ਜਿੱਥੇ ਬੁਲਟ ਖੜਾ ਇੱਥੇ ਡਿੱਗਾ।
ਕਾਫੀ ਜ਼ਬਰਦਸਤ ਟੱਕਰ ਹੋਈ।
ਬਿਲਕੁਲ ਪੂਰੇ ਠਾਹ ਦੀ ਆਵਾਜ਼ ਆਈ ਆ, ਮੁੰਡਾ ਤਾਂ ਬੋਲਿਆ ਹੀ ਨਹੀਂ। ਜਿਹੜਾ ਦੂਸਰਾ ਸੀ ਉਹਨੂੰ ਇੰਨੀਆਂ ਸੱਟਾਂ ਵੱਜ ਗਈਆਂ। ਉਹ ਛੇਤੀ ਅਸੀਂ 15 ਕੁ ਮਿੰਟਾਂ 'ਚ ਇਹਨੂੰ ਵੀ ਪਾ ਕੇ ਗੱਡੀ 'ਚ ਦੂਜੇ ਨੂੰ ਭੇਜਤਾ ਬਟਾਲੇ ਸਿਵਲ ਹਸਪਤਾਲ। ਬਹੁਤ ਮਾੜੀ ਗੱਲ ਹੋਈ ਹੈ ਡਾਕਟਰ ਰਾਮਾ ਜੀ ਨਾਲ। ਸਭ ਤੋਂ ਦੇ ਸਾਥ।
ਠੀਕ ਹੈ ਜੀ, ਧੰਨਵਾਦ।
ਮੇਰਾ ਨਾਮ ਹਰਵਿੰਦਰ ਸਿੰਘ ਹੈ ਜੀ, ਮੈਂ principal Everest public school Bahadur Singh Kalan. Actually ਜਦੋਂ ਸਕੂਲ ਤੋਂ ਛੁੱਟੀ ਦਾ ਟਾਈਮ ਹੋਇਆ ਆ ਔਰ ਸਾਡੇ ਸਕੂਲ ਦਾ 10ਵੀਂ ਕਲਾਸ ਦਾ ਵਿਦਿਆਰਥੀ ਹੈ ਸ਼ਹਿਬਾਜ਼ ਸਿੰਘ, ਸਨ of Ram Singh, routine ਦੀ ਤਰ੍ਹਾਂ ਆਪਣਾ ਵਹੀਕਲ ਲੈ ਕੇ ਸਕੂਲ ਤੋਂ ਘਰ ਜਾ ਰਿਹਾ ਸੀਗਾ। ਸਕੂਲ ਤੋਂ ਲਗਭਗ 300 ਮੀਟਰ ਦੀ ਦੂਰੀ ਤੇ ਇੱਕ ਪੰਪ ਆ। ਪੰਪ ਤੋਂ ਜਿੱਦਾਂ ਹੀ ਇਹ ਬੱਚਾ ਆਪਣਾ ਪੈਟਰੋਲ ਭਰਵਾ ਕੇ ਬਾਹਰ ਨਿਕਲਿਆ ਤੇ ਬਟਾਲਾ ਵਾਲੀ ਸਾਈਡ ਤੋਂ ਇੱਕ ਤੇਜ਼ ਰਫ਼ਤਾਰ 'ਚ ਬੁਲਟ ਤੇ ਉਹ ਵੀ ਇੱਕ ਬੱਚਾ ਆ, ਉਹ ਵੀ I think plus 1 2 ਦਾ ਵਿਦਿਆਰਥੀ ਆ, ਪਿੰਡ ਮਸਾਣੀਆਂ ਤੋਂ। ਇਹ ਦੋਨਾਂ ਦਾ ਆਪਸ 'ਚ ਕੋਲੀਜਨ ਹੋਇਆ ਹੈ ਤੇ ਸ਼ਹਿਬਾਜ਼ ਸਿੰਘ ਦੀ ਜਿਹੜੀ ਔਨ ਸਪੌਟ he death ਹੋਈ ਹੈ ਜੀ।
ਕਿੰਨੀ ਪਾਸ?
ਸ਼ਹਿਬਾਜ਼ ਸਿੰਘ ਨੂੰ ਤਾਂ ਬਹੁਤ ਜ਼ਿਆਦਾ ਡੀਪ ਇੰਜਰੀਜ਼ ਆਈਆਂ ਨੇ, ਉਹਦਾ ਲਗਭਗ ਸਿਰ ਦਾ ਪਿਛਲਾ ਹਿੱਸਾ ਸਾਰਾ ਡੈਮੇਜ ਹੋ ਗਿਆ। ਦੂਸਰਾ ਬੱਚਾ ਅੰਦਰ ਜੇਰੇ ਇਲਾਜ ਆ ਜਿਹੜਾ, ਉਹ ਵੀ ਕਾਫੀ ਗੰਭੀਰ ਜ਼ਖਮੀ ਹੈ ਜੀ। ਇਹ ਮਾਂ-ਬਾਪ ਦਾ ਇਕਲੌਤਾ ਹੀ ਬੱਚਾ ਸੀ ਜੀ ਇਹ।
ਕੀ ਨਾਮ ਭਾਜੀ?
ASI Shishpal Singh. ਉਹ ਇਨਫੋਰਮੇਸ਼ਨ ਮਿਲੀ ਜੀ ਹੁਣੇ, ਕਾਲ ਗਈ ਹੈ ਕਿ ਇੱਥੇ ਐਕਸੀਡੈਂਟ ਹੋਇਆ ਪੈਟਰੋਲ ਪੰਪ ਲਈ। ਜਸਟ ਹੁਣੇ ਆਏ ਹੀ ਆ। ਆਣ ਕੇ ਜਿਹੜੀ ਗੱਲ ਪਤਾ ਲੱਗੀ ਹੈ ਕਿ ਇੱਕ ਸਹਿਬਾਜ਼ ਸਿੰਘ ਸੀਗਾ, ਛੋਟੀ ਉਮਰ ਦਾ ਲੜਕਾ ਸੀ ਤੇ ਇਹ ਪੈਟਰੋਲ ਪੰਪ ਤੋਂ ਤੇਲ ਪਵਾ ਕੇ ਨਿਕਲਿਆ। ਇੱਕ ਬੁਲਟ ਮੋਟਰਸਾਈਕਲ ਤੇ ਰਣਬੀਰ ਸਿੰਘ ਆ ਰਿਹਾ ਸੀਗਾ, ਜੋ ਇਹਨਾਂ ਦੀ ਟੱਕਰ ਹੋਈ ਸੜਕ ਦੇ ਵਿੱਚ। ਬਾਕੀ ਤਫਤੀਸ਼ ਕਰ ਰਹੇ ਆ ਜੀ, ਜਿਹੜੀ ਵੀ ਗੱਲ ਸਾਹਮਣੇ ਅੱਗੇ। ਇਹ ਹਾਂ, ਅਜੇ ਕਲੀਅਰ ਨਹੀਂ ਆ, ਫੋਨ ਇੱਥੇ ਪਤਾ ਲੱਗਾ ਕਿ ਮੌਤ ਹੋ ਚੁੱਕੀ ਹੈ ਜੀ ਸਹਿਬਾਜ਼ ਸਿੰਘ ਦੀ ਇੱਕ ਦੀ। ਹਾਂਜੀ। ਹਾਂ, ਦੂਸਰੇ ਨੂੰ, ਦੋਨਾਂ ਨੂੰ ਸੱਟਾਂ ਲੱਗੀਆਂ ਜੀ, ਹਸਪੀਟਲ ਨੇ।
ਦੋਨੋਂ ਵਿਦਿਆਰਥੀ?
ਇੱਕ ਤੇ ਵਿਦਿਆਰਥੀ ਕਲੀਅਰ ਹੀ ਆ ਪਤਾ ਲੱਗਾ ਜਿਹੜਾ ਸਹਿਬਾਜ਼ ਸਿੰਘ ਹੈ ਜੀ, ਤੇ ਦੂਸਰਾ ਵੀ ਕਹਿੰਦੇ ਵੀ ਕਾਲਜ ਪੜ੍ਹਦਾ ਹੀ ਹੈ ਜੀ। ਬਾਕੀ ਜੋ ਕਲੀਅਰ ਹੋਊ। ਬਸ ਸਾਨੂੰ ਹੁਣੇ ਪਤਾ ਲੱਗਾ ਸੀ, ਕਾਲ ਗਈ ਕਿ ਇੱਥੇ ਐਕਸੀਡੈਂਟ ਹੋ ਗਿਆ ਪੈਟਰੋਲ ਪੰਪ ਲਾਗੇ। ਅਸੀਂ ਹੁਣੇ ਮੌਕੇ ਤੇ ਆਏ ਆ। ਇੱਕ ਬੁਲਟ ਮੋਟਰਸਾਈਕਲ ਤੋਂ ਲੜਕਾ ਜਿਹੜਾ ਸੀ ਉਹ ਬਟਾਲੇ ਵੱਲੋਂ ਆ ਰਿਹਾ ਸੀਗਾ ਤੇ ਇੱਕ ਪੈਟਰੋਲ ਪੰਪ ਤੋਂ ਤੇਲ ਪਵਾ ਕੇ ਨਿਕਲਿਆ, ਜਿਹੜੇ ਆਪਸ ਵਿੱਚ ਐਕਸੀਡੈਂਟ ਹੋਇਆ। ਦੋਨੇ ਹੀ ਛੋਟੀ ਉਮਰ ਦੇ ਮੁੰਡੇ ਦੱਸਦੇ, ਇੱਕ ਤੇ ਸ਼ਹਿਬਾਜ਼ ਸਿੰਘ ਜੀ ਦੀ ਡੈਥ ਹੋ ਗਈ, ਉਹ ਦੱਸਦੇ 10ਵੀਂ ਕਲਾਸ ਦਾ ਵਿਦਿਆਰਥੀ ਆ ਤੇ ਦੂਜਾ ਵੀ ਇੰਨੇ ਕੁ 19-20 ਸਾਲ ਦਾ ਹੀ ਦੱਸ ਰਹੇ ਨੇ। ਬਾਕੀ ਸਾਰੀ ਤਫਤੀਸ਼ ਚੱਲਣ ਡਈ ਆ।
ਜਿਹੜੀ ਵੀ ਕਾਰਵਾਈ ਹੋਊ, ਕਾਨੂੰਨ ਅਨੁਸਾਰ ਅਮਲ ਵਿੱਚ ਲਿਆ ਰਹੇ ਹਾਂ ਜੀ।
ਅਣਗਹਿਲੀ ਕਿਹਦੀ ਸਮਝਦੇ ਹੋ, ਮਾਪਿਆਂ ਦੀ ਕਿ ਛੋਟੀ ਉਮਰ 'ਚ ਬੱਚਿਆਂ ਨੂੰ ਮੋਟਰਸਾਈਕਲ ਫੜਾ ਦਿੰਦੇ ਆ ਤੇ ਇਸ ਤਰੀਕੇ ਦੀਆਂ ਘਟਨਾਵਾਂ ਵਾਪਰਦੀਆਂ?
ਵੇਖੋ ਜੀ, ਇਹਦੇ ਬੱਚੇ ਅੱਜ ਕੱਲ੍ਹ ਸਕੂਲਾਂ ਕਾਲਜਾਂ 'ਚ ਪੜ੍ਹਦੇ ਆ, ਮਾਪੇ ਵੀ ਆ, ਕਿਉਂਕਿ ਜੇ ਆਪਾਂ ਨਾ ਦਈਏ ਤੇ ਬੱਚਿਆਂ ਨਾਲ ਆਪਾਂ ਸਾਰੀ ਉਮਰ ਬੱਝ ਕੇ ਨਹੀਂ ਰਹਿ ਸਕਦੇ।
ਕੀ ਕਾਰਵਾਈ ਕੀਤੀ ਜਾਏਗੀ?
ਪਰ ਸਮਾਂ ਕਾਰਵਾਈ ਇੱਥੇ ਹਾਲ ਦੀ ਘੜੀ ਮੌਕੇ ਤੇ ਵੇਖ ਲਿਆ, ਸਭ ਕਰ ਲਿਆ, ਹੁਣ ਹਸਪੀਟਲ ਚੱਲੇ ਆ ਜੀ। ਜੋ ਬਿਆਨ ਦੇਣਗੇ ਉਹਦੇ ਮੁਤਾਬਕ ਕਾਰਵਾਈ ਹੋਊਗੀ ਕਾਨੂੰਨ ਦੇ ਅਨੁਸਾਰ। Thank you.